ਪੰਜਾਬ ਘੱਟ ਗਿਣਤੀ ਕਮਿਸ਼ਨ ਦੇ ਨਵੇਂ ਚੇਅਰਮੈਨ ਦਾ ਬਠਿੰਡਾ ਪਹੁੰਚਣ ਤੇ ਸ਼ਾਨਦਾਰ ਸਵਾਗਤ। ਮਸੀਹ ਭਾਈਚਾਰੇ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਕੀਤਾ ਜਾਵੇਗਾ ਹੱਲ, ਚੇਅਰਮੈਨ ਜਤਿੰਦਰ ਮਸੀਹ ਗੌਰਵ। ਸਥਾਨਕ ਚੰਦਸਰ ਨਗਰ 'ਚ ਈਸਾਈ ਭਾਈਚਾਰੇ ਵੱਲੋਂ United Christian Welfare Association, Pastors Welfare Association ਤੇ ਗਲੋਬਲ ਐਕਸ਼ਨ ਕਮੇਟੀ ਨੇ ਸਾਂਝੇ ਤੌਰ ਤੇ ਇੱਕ ਜ਼ਰੂਰੀ ਮੀਟਿੰਗ ਕੀਤੀ ਗਈ, ਜਿਸ 'ਚ ਪੰਜਾਬ ਦੇ ਘੱਟ ਗਿਣਤੀ ਕਮਿਸ਼ਨ ਦੇ ਨਵਨਿਯੁਕਤ ਚੇਅਰਮੈਨ ਜਤਿੰਦਰ ਮਸੀਹ ਗੌਰਵ ਪਹੁੰਚੇ, ਜਿਨ੍ਹਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਮੀਟਿੰਗ 'ਚ ਮਾਲਵਾ ਜ਼ੋਨ ਦੀਆਂ ਪਾਸਟਰ ਫੈਲੋਸ਼ਿਪਾਂ ਨੇ ਭਾਗ ਲਿਆ। ਸਮਾਗਮ ਕਿਹਾ ਗਿਆ ਕਿ ਇਹ ਰੱਬ ਦੀ ਕਿਰਪਾ ਦਾ ਪ੍ਰਗਟਾਵਾ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਿਡਰ ਤੇ ਵਿਜ਼ਨ ਵਾਲੇ ਮਸੀਹੀ ਨੇਤਾ ਨੂੰ ਘੱਟ ਗਿਣਤੀਆਂ ਦੀ ਸੇਵਾ ਲਈ ਚੁਣਿਆ ਗਿਆ ਹੈ। ਇਸ ਮੌਕੇ ਘੱਟ ਗਿਣਤੀ ਪੰਜਾਬੀ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਨੇ ਕਿਹਾ ਕਿ ਉਹਨਾਂ ਨੂੰ ਪਤਾ ਹੈ ਕਿ ਆਪਣੇ ਭਾਈਚਾਰੇ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਹਨ। ਸਾਰੇ ਲੋਕਾਂ ਲਈ ਇਲਾਜ ਦਾ ਵਧੀਆ ਪ੍ਰਬੰਧ ਹੋਵੇ, ਕਬਰਸਤਾਨ ਹੋਵੇ, ਕਮਿਊਨਿਟੀ ਹਾਲ ਹੋਵੇ ਆਦਿ ਮੁੱਦਿਆਂ ਤੋਂ ਇਲਾਵਾ ਸਿੱਖਿਆ ਦਾ ਮੁੱਦਾ ਤੇ ਵਜ਼ੀਫੇ ਦੇ ਮੁੱਦੇ ਨੂੰ ਹੱਲ ਕਰਵਾਇਆ ਜਾਵੇਗਾ। ਉਹਨਾਂ ਦੱਸਿਆ ਕਿ ਸੂਬੇ 'ਚ ਆਏ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਮਸੀਹ ਭਾਈਚਾਰਾ ਬਿਨਾਂ ਕਿਸੇ ਭੇਦ ਭਾਵ ਤੋਂ ਮਦਦ ਕਰ ਰਿਹਾ ਹੈ। ਸਮਾਗਮ ਦੌਰਾਨ ਆਯੋਜਕਾਂ ਅਤੇ ਭਾਗੀਦਾਰਾਂ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਕਿਹਾ ਕਿ ਉਹਨਾਂ ਜਤਿੰਦਰ ਮਸੀਹ ਗੌਰਵ ਵਰਗੇ ਨਿਡਰ ਮਸੀਹੀ ਨੇਤਾ ਨੂੰ ਪੰਜਾਬ ਦੀਆਂ ਘੱਟ ਗਿਣਤੀਆਂ ਦੀ ਸੇਵਾ ਲਈ ਚੁਣਿਆ। ਮੀਟਿੰਗ ਦੌਰਾਨ ਇੱਕ ਖਾਸ ਸੈਸ਼ਨ ਵੀ ਰੱਖਿਆ ਗਿਆ, ਜਿਸ ਵਿੱਚ ਮਾਲਵਾ ਖੇਤਰ ਵਿੱਚ ਮਸੀਹੀ ਭਾਈਚਾਰੇ ਨੂੰ ਦਰਪੇਸ਼ ਆ ਰਹੀਆਂ ਮੁਸ਼ਕਿਲਾਂ ਚੇਅਰਮੈਨ ਸਾਹਮਣੇ ਰੱਖੀਆਂ। ਇਹ ਉਮੀਦ ਭਰੀ ਸ਼ੁਰੂਆਤ ਹੈ ਕਿ ਮਸੀਹੀ ਭਾਈਚਾਰੇ ਦੀਆਂ ਆਵਾਜ਼ਾਂ ਸਰਕਾਰ ਤੱਕ ਪਹੁੰਚ ਕੇ ਹੱਲ ਕੀਤੀਆਂ ਜਾਣਗੀਆਂ। ਇਸ ਮੌਕੇ ਪਾਸਟਰ ਸੁਸ਼ੀਲ ਖੁਰਾਨਾ, ਪਾਸਟਰ ਅਜੇ ਭਾਰਤੀ, ਪਾਸਟਰ ਅਨੀਲ ਭਾਰਤੀ, ਪਾਸਟਰ ਵਿਕਟਰ ਅਬਰਾਹਮ, ਪਾਸਟਰ ਰਾਮਾਕਾਂਤ, ਪਾਸਟਰ ਕੁਲਵਿੰਦਰ ਗਿੱਲ, ਪਾਸਟਰ ਵਿੱਕੀ ਸਿੱਧੂ, ਪਾਸਟਰ ਹੰਸ ਰਾਜ ਪੌਲ, ਪਾਸਟਰ ਪੀਟਰ ਜੋਸਫ, ਪਾਸਟਰ ਮੱਤੀ ਦਾਸ, ਜਗਦੀਸ਼ ਖੁਰਾਣਾ, ਰਵੀ ਖਰੇਰਾ, ਸੋਨੂ ਖਰੇਰਾ, ਅਜੇ ਖਟਕ, ਰਵੀ ਕਿਰਾਰ, ਆਸ਼ੂ ਖੰਗਵਾਲ, ਹੈਪੀ ਸੋਨੀ ਮੌਜੂਦ ਸਨ।
ਜ਼ੋਰ ਦੀ ਤਾੜੀ ਹੈ, ਮਾੜੀ ਮੋਟੀ ਤਾੜੀ ਨਹੀਂ ਚਾਹੀਦੀ ਤੁਹਾਡੀ, ਤਾੜੀ ਦੀ ਆਵਾਜ਼ ਆਣੀ ਚਾਹੀਦੀ ਆ। ਹਾਲੇਲੂਇਆ!
ਹਾਲੇਲੂਇਆ! ਹਾਲੇਲੂਇਆ! बोलो खुदावंद यीशु मसीह के नाम की, जो जिंदा आसमान पे, यहाँ भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਇਸ ਜਗ੍ਹਾ ਤੇ ਪਹੁੰਚੇ ਨੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, welcome ਕਰਦਾ। ਔਰ ਮੇਰੇ ਪਰਮ ਮਿੱਤਰ ਔਰ ਮੇਰੇ ਸਤਿਕਾਰ ਦੇ ਯੋਗ ਪਾਸਟਰ ਸੁਸ਼ੀਲ ਖੁਰਾਨਾ ਜੀ ਔਰ ਉਹਨਾਂ ਦੇ ਨਾਲ ਪਾਸਟਰ ਕੁਲਵਿੰਦਰ ਜੀ, ਪਾਸਟਰ ਸਿਕੰਦਰ ਜੀ, ਪਾਸਟਰ ਅਜੇ ਭਾਰਤੀ ਜੀ, ਅਨਿਲ ਭਾਰਤੀ ਜੀ, ਪਾਸਟਰ ਵਿੱਕੀ ਜੀ ਔਰ ਹੋਰ ਵੀ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਆਏ ਨੇ, ਮੈਂ ਸਾਰਿਆਂ ਦਿਲੋਂ ਧੰਨਵਾਦ ਕਰਦਾ। ਅਗਰ ਮਾਫ ਕਰਨਾ ਕਿਸੇ ਦਾ ਨਾਂ ਰਹਿ ਗਿਆ ਹੋਵੇ, ਮੈਨੂੰ ਤੇ ਸਾਰਿਆਂ ਵਿੱਚੋਂ ਪਾਸਟਰ ਖੁਰਾਨਾ ਜੀ ਨਜ਼ਰ ਆਈ ਜਾਂਦੇ ਨੇ। ਸੋ ਜਿੰਨੇ ਵੀ ਮਾਲਵਾ ਜ਼ੋਨ ਦੇ ਪਾਸਟਰ ਸਾਹਿਬਾਨ ਆਏ ਨੇ, ਸੇਵਕ ਆਏ ਨੇ, ਮੈਂ ਤੁਹਾਡਾ ਸਾਰਿਆਂ ਦਿਲੋਂ ਧੰਨਵਾਦ ਕਰਦਾ। ਔਰ ਮੇਰੇ ਅਜੀਜ਼ੋ, ਮੈਂ ਜਾਣਦਾ ਕਿ ਬਹੁਤ ਸਾਰੇ ਮੁੱਦੇ ਆਪਣੇ ਜਿਹੜੇ ਕਬਰਸਤਾਨਾਂ ਦੇ ਨੇ, ਕਮਿਊਨਿਟੀ ਹਾਲ ਦੇ ਨੇ, ਮਗਰ ਇਹਨਾਂ ਤੋਂ ਵੱਧ ਕੇ ਹੋਰ ਵੀ ਮੁੱਦੇ ਹੈਗੇ ਨੇ। ਸਾਡੇ ਬੱਚਿਆਂ ਦੀ ਐਜੂਕੇਸ਼ਨ ਦਾ ਮੁੱਦਾ ਵਾ, ਸਕਾਲਰਸ਼ਿਪ ਦਾ ਮੁੱਦਾ ਵਾ, ਸਾਡੇ ਲੋਕਾਂ ਦੇ ਲਈ ਇਲਾਜ ਦੇ ਪ੍ਰਬੰਧ ਵਧੀਆ ਹੋਣ, ਉਹਦਾ ਮੁੱਦਾ ਵਾ, ਹੋਰ ਬਹੁਤ ਸਾਰੇ ਮੁੱਦੇ ਨੇ ਔਰ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਹੱਲ ਕਰਾਂਗੇ। ਤੁਸੀਂ ਸਾਥ ਦਿਓ ਔਰ ਵਿਸ਼ਵਾਸ ਰੱਖਿਓ। ਔਰ ਹੁਣੇ ਆਪਾਂ ਥੱਲੇ ਬੈਠੇ ਸਾਂ ਪਾਸਟਰ ਜੀ ਦੇ ਨਾਲ ਤੇ ਗੱਲ ਕਰ ਰਹੇ ਸੀ ਵੀ ਤੁਸੀਂ ਜਿੱਦਣ ਦੀ ਇਹ ਬਾਰਿਸ਼ਾਂ ਜਾਂ ਹੜ੍ਹ ਆਇਆ ਵਾ, ਉਦਣ ਦੇ ਤੁਸੀਂ ਸਾਰਿਆਂ ਨੇ ਦੇਖਿਆ ਵੀ ਅਸੀਂ ਆਪਣੇ ਲੋਕਾਂ ਦੇ ਵਿੱਚ ਜਾ ਰਹੇ ਹਾਂ, ਰਾਸ਼ਨ ਵੰਡ ਰਹੇ ਹਾਂ, ਜਿਹਨੂੰ ਵੀ ਜਿਹੜੀ ਵੀ ਕੋਈ ਚੀਜ਼ ਚਾਹੀਦੀ ਆ, ਜਿੰਨੀ ਸਾਡੀ ਹੈਸੀਅਤ ਹੈਗੀ ਆ, ਉਹ ਪ੍ਰੋਵਾਈਡ ਕਰਵਾ ਰਹੇ ਹਾਂ। ਔਰ ਸਾਡੀਆਂ ਪੂਰੀਆਂ ਮਸੀਹ ਭਾਈਚਾਰੇ ਦੀਆਂ ਟੀਮਾਂ, ਅਗਰ ਮੇਨ ਲਾਈਨ ਚਰਚ ਦੇਖ ਲਈਏ, ਕੈਥਲਿਕ ਚਰਚ ਦੇਖ ਲਈਏ ਜਾਂ ਸਿਨਾਈ ਦੇਖ ਲਈਏ, ਸਾਲਵੇਸ਼ਨ ਆਰਮੀ ਦੇਖ ਲਈਏ, ਔਰ ਜਿੰਨੀਆਂ ਸਾਡੀਆਂ ਮਿਨਿਸਟਰੀਆਂ, ਜਿੱਦਾਂ ਅੰਕੁਰ ਨਰੂਲਾ ਮਿਨਿਸਟਰੀ ਖਾਂਬਰਾ ਚਰਚ ਦੇਖ ਲਈਏ, ਪਾਸਟਰ ਖੋਜੇਵਾਲ ਸਾਹਿਬ ਨੂੰ ਦੇਖ ਲਈਏ ਜਾਂ ਪਾਸਟਰ ਬਲਜਿੰਦਰ ਜੀ, ਹੋਰ ਵੀ ਜਿੰਨੇ ਵੀ ਪਰਮੇਸ਼ਵਰ ਦੇ ਦਾਸ ਨੇ, ਹਰ ਬੰਦਾ ਅੱਜ ਕੱਲ੍ਹ ਸੇਵਾ ਕਰ ਰਿਹਾ। ਨਾ ਹੀ ਅਸੀਂ ਕੋਈ ਧਰਮ ਦੇਖ ਰਹੇ ਹਾਂ, ਨਾ ਹੀ ਕੋਈ ਜਾਤ ਦੇਖ ਰਹੇ ਹਾਂ। ਅਸੀਂ ਆਪਣੇ ਲੋਕਾਂ ਤੱਕ ਪਹੁੰਚ ਰਹੇ ਹਾਂ, ਖੇਤ ਮਜ਼ਦੂਰਾਂ ਤੱਕ ਪਹੁੰਚ ਰਹੇ ਹਾਂ, ਕਿਸਾਨਾਂ ਤੱਕ ਪਹੁੰਚ ਰਹੇ ਹਾਂ ਔਰ ਆਪਣੇ ਮਸੀਹ ਭੈਣ ਭਰਾਵਾਂ ਵਿੱਚ ਪਹੁੰਚ ਰਹੇ ਹਾਂ। ਸੋ ਕਿਸੇ ਨੇ ਮੈਨੂੰ ਪੁੱਛਿਆ ਵੀ ਅੱਜ ਜਦੋਂ ਪੰਜਾਬ ਦੇ ਵਿੱਚ ਏਡੀ ਵੱਡੀ ਭਾਰੀ ਮੁਸੀਬਤ ਪਈ ਆ, ਤੁਹਾਡਾ ਮਸੀਹ ਭਾਈਚਾਰਾ ਇੱਕਦਮ ਸੇ ਨਿਕਲ ਕੇ ਅੱਗੇ ਆ ਗਿਆ। ਮੈਂ ਉਹਨਾਂ ਨੂੰ ਦੱਸਿਆ ਵੀ ਸਾਨੂੰ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਜੀ ਨੇ ਇਹੋ ਹੀ ਸਿਖਾਇਆ ਵਾ ਵੀ ਪਰਮੇਸ਼ਵਰ ਦਾ ਨਾਮ ਲਵੋ ਔਰ ਆਪਣੇ ਲੋਕਾਂ ਦੀ ਸੁਧੀ ਲਵੋ। ਔਰ ਅਸੀਂ ਆਪਣੇ ਭੈਣ ਭਰਾਵਾਂ ਦੀ ਤਾਂ ਸੇਵਾ ਕਰ ਰਹੇ ਹਾਂ ਕਿ ਸੇਵਾ ਕਰਨੀ ਸਾਨੂੰ ਪ੍ਰਭੂ ਯੀਸ਼ੂ ਮਸੀਹ ਦਾ ਹੁਕਮ ਪਹਿਲਾਂ ਸਿਖਾਇਆ ਗਿਆ ਵੀ ਆਪਣੇ ਲੋਕਾਂ ਦੀ ਸੇਵਾ ਕਰੋ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਵੀ ਅਗਰ ਤੇਰੇ ਕੋਲ ਦੋ ਕੁੜਤੇ ਆ, ਇੱਕ ਕੁੜਤਾ ਆਪਣੇ ਭਾਈ ਨੂੰ ਦੇ ਦੇ। ਅਗਰ ਤੇਰਾ ਗੁਆਂਢੀ ਭੁੱਖਾ ਵਾ ਤੇ ਤੂੰ ਢਿੱਡ ਭਰ ਕੇ ਖਾਣਾ ਖਾ ਰਿਹਾ ਵਾ ਤੇ ਤੂੰ ਮੇਰੇ ਤੱਕ ਨਹੀਂ ਪਹੁੰਚ ਸਕਦਾ। ਸੋ ਗੁਆਂਢੀ ਸਾਡਾ ਕੋਈ ਵੀ ਹੋ ਸਕਦਾ, ਕਿਸੇ ਵੀ ਧਰਮ ਦਾ ਹੋ ਸਕਦਾ, ਕਿਸੇ ਜਾਤ ਦਾ ਹੋ ਸਕਦਾ। ਅੱਜ ਲੋੜ ਹੈ ਸਾਨੂੰ ਵੀ ਹਰ ਇੱਕ ਬੰਦੇ ਤੱਕ ਪਹੁੰਚ ਕਰੀਏ। ਔਰ ਮੈਂ ਜਿੱਥੇ ਜਿਹੜੀਆਂ ਸੰਸਥਾਵਾਂ, ਜਿੰਨੇ ਪਰਮੇਸ਼ਵਰ ਦੇ ਦਾਸ, ਮਿਨਿਸਟਰੀਆਂ, ਸਾਡੀਆਂ ਮੇਨ ਲਾਈਨ ਚਰਚਿਜ਼ ਸੇਵਾ ਕਰ ਰਹੀਆਂ, ਮੈਂ ਸਾਰਿਆਂ ਦਿਲੋਂ ਧੰਨਵਾਦ ਕਰਦਾ। ਪਹਿਲਾਂ ਜ਼ੋਰ ਦੇ ਨਾਲ ਉਹਨਾਂ ਲਈ ਤਾੜੀਆਂ ਮਾਰ ਦਈਏ। ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ, ਮੈਂ ਪਰਸੋਂ ਸੁਲਤਾਨਪੁਰ ਲੋਧੀ ਸਾਂ ਔਰ ਮੈਨੂੰ ਉਹਨਾਂ ਸਰਕਾਰ ਵੱਲੋਂ, ਜਿੱਥੇ ਮੈਂ ਜਾਣਾ, ਮੈਨੂੰ as a chairman minority commission ਦਾ ਹੋਣ ਦੇ ਨਾਤੇ ਸਰਕਾਰ ਪ੍ਰੋਟੋਕੋਲ ਦਿੰਦੀ ਆ। ਮੈਨੂੰ ਉਹਨਾਂ ਨੇ ਇੱਕ ਪਾਇਲਟ ਦੇ ਦਿੱਤੀ ਵੀ ਪਾਇਲਟ ਤੁਸੀਂ ਲੈ ਲਓ, ਇਹ ਤੁਹਾਡੇ ਨਾਲ ਨਾਲ ਚੱਲੇਗੀ। ਮੈਂ ਇੱਕ ਜਗ੍ਹਾ ਤੇ ਰਾਸ਼ਨ ਵੰਡਣ ਗਿਆ ਪਾਸਟਰ ਜੀ, ਉੱਥੇ ਪਿੰਡ ਦੇ ਵਿੱਚ ਪਾਣੀ ਭਰ ਚੁੱਕਾ ਸੀ ਔਰ ਲੋਕ ਜਿਹੜੇ ਧੁੱਸੀ ਬੰਨ੍ਹ ਦੇ ਉੱਪਰ ਆ ਕੇ ਬੈਠੇ ਸੀ। ਔਰ ਜਦੋਂ ਅਸੀਂ ਇੱਥੇ ਰਾਸ਼ਨ ਵੰਡਣ ਲਈ ਗਏ, ਸਾਡੇ ਕੋਲ ਵੱਡਾ ਟਰੱਕ ਸੀ, ਉਹ ਟਰੱਕ ਜਿਹੜਾ ਪਿੱਛੇ ਰਹਿ ਗਿਆ। ਉਹ ਸਾਨੂੰ ਕਾਫੀ ਵਾਰੀ 1.5-2 ਘੰਟੇ ਵੇਟ ਕਰਨੀ ਪਈ। ਉਸ ਟਰੱਕ ਦੇ ਵਿੱਚੋਂ ਅਸੀਂ ਜਿਹੜੇ ਪਰਿਵਾਰ ਸੀ ਉੱਥੇ ਰਾਸ਼ਨ ਵੰਡਿਆ। ਔਰ ਮੈਂ ਦੇਖਿਆ, ਮੈਂ ਕਿਹਾ ਵੀ ਏਦਾਂ ਕੰਮ ਸੂਤਰ ਨਹੀਂ ਹੋਣਾ। ਮੈਂ ਸਾਰੇ ਗਨਮੈਨ ਲਾਹ ਤੇ। ਮੈਂ ਕਿਹਾ ਜੀ ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ, ਮੈਨੂੰ ਆਪਣੀ ਗੱਡੀ ਦੇ ਦਿਓ ਤੇ ਤੁਹਾਡੀ ਗੱਡੀ 'ਚ ਮੈਂ ਰਾਸ਼ਨ ਰੱਖਣਾ, ਮੈਂ ਉਹ ਆਪਣੇ ਲੋਕਾਂ 'ਚ ਲੈ ਕੇ ਜਾਣਾ। ਔਰ ਤੁਸੀਂ ਦੇਖਿਆ ਵੀ ਹੋਏਗਾ, ਜਿੰਨੀ ਸਿਕਿਉਰਿਟੀ ਸੀ, ਜਿੰਨੀ ਪੰਜਾਬ ਪੁਲਿਸ, ਮੈਂ ਉੱਥੇ ਸੜਕ ਤੇ ਲਾਹ ਤੀ, ਉਹਨਾਂ ਦੀ ਗੱਡੀ 'ਚ ਸਾਰਾ ਰਾਸ਼ਨ ਲੱਦ ਲਿਆ ਤੇ ਅਸੀਂ ਆਪਣੇ ਲੋਕਾਂ ਦੇ ਵਿੱਚ ਗਏ ਰਾਸ਼ਨ ਲੈ ਕੇ।
ਹਾਲੇਲੂਇਆ।
ਔਰ ਜਦੋਂ ਪਾਣੀ ਵਾਲੀ ਬੋਟ 'ਚ ਬੈਠੇ ਤੇ ਜਿਹੜੀਆਂ ਉੱਥੇ ਟੀਮਾਂ ਕੰਮ ਕਰ ਰਹੀਆਂ ਸੀ ਐਨਡੀਆਰਐਫ ਦੀਆਂ, ਉਹਨਾਂ ਨੇ ਮੈਨੂੰ ਕਿਹਾ ਜੀ ਇਹ 20 ਤੋਂ 40 ਫੁੱਟ ਡੂੰਘਾ ਵਾ। ਮੈਂ ਕਿਹਾ ਜੀ ਇਹ 100 ਫੁੱਟ ਵੀ ਡੂੰਘਾ ਹੋਏਗਾ, ਫਿਰ ਵੀ ਅਸੀਂ ਆਪਣੇ ਲੋਕਾਂ ਤੱਕ ਅਪਰੋਚ ਕਰਨੀ ਹੈ। ਔਰ ਜਦੋਂ ਮੈਂ ਵਾਪਸ ਆ ਰਿਹਾ ਸਾਂ ਤੇ ਮੇਰੇ ਸਾਥੀ ਕੁਝ ਮੈਨੂੰ ਦੱਸ ਰਹੇ ਸੀ ਵੀ ਕੁਝ ਲੋਕ ਉੱਥੇ ਖੜੇ ਸੀ, ਵੱਖ-ਵੱਖ ਧਰਮਾਂ ਦੇ ਲੋਕ ਖੜੇ ਸੀ। ਔਰ ਉਹਨਾਂ ਨੇ ਕਿਹਾ ਵੀ ਯਾਰ ਇੰਨੀ ਸਿਕਿਉਰਿਟੀ ਲੱਗੀ ਆ, ਇੰਨੀ ਪੁਲਿਸ ਲੱਗੀ ਆ, ਕੌਣ ਆ ਗਿਆ? ਉਹ ਕਹਿੰਦੇ ਜੀ ਇਹ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਆਏ ਨੇ। ਉਹ ਕਹਿੰਦੇ ਨੇ ਤੂੰ ਚੇਅਰਮੈਨ ਦਿਖਾਓ ਹੈ ਕਿਹੜਾ ਵਾ, ਸਾਰੇ ਤੇ ਪਰਨੇ ਪਾਈ ਫਿਰਦੇ ਗਲਾਂ 'ਚ। ਪਰ ਮੈਨੂੰ ਉੱਥੇ ਐਸਡੀਐਮ ਸਾਹਿਬ ਮਿਲੇ, ਜਦੋਂ ਉਹਨਾਂ ਨੂੰ ਕਿਸੇ ਨੇ ਦੱਸਿਆ, ਡੀਐਸਪੀ ਸਾਹਿਬ ਨੇ, ਉਹ ਕਹਿੰਦੇ ਤੁਸੀਂ ਚੇਅਰਮੈਨ ਜੇ? ਮੈਂ ਕਿਹਾ ਜੀ ਮੈਂ ਹੀ ਚੇਅਰਮੈਨ ਆ। ਮੈਂ ਕੁਰਸੀ ਤੇ ਬਹਿਣ ਤੇ ਵਿਸ਼ਵਾਸ ਨਹੀਂ ਰੱਖਦਾ, ਮੈਂ ਆਪਣੇ ਲੋਕਾਂ ਦੀ ਸੇਵਾ ਕਰਨ 'ਚ ਵਿਸ਼ਵਾਸ ਰੱਖਦਾ।
ਹਾਲੇਲੂਇਆ।
ਸੋ ਅੱਜ ਵੀ ਮੇਰਾ ਜਿਹੜਾ ਪ੍ਰੋਗਰਾਮ ਸੀ ਗੁਰਦਾਸਪੁਰ ਜਾਣ ਦਾ ਸੀ, ਸਾਡੀਆਂ ਟਰਾਲੀਆਂ, ਟਰੈਕਟਰ ਪੂਰੇ ਰੈਡੀ ਸੀ ਵੀ ਗੁਰਦਾਸਪੁਰ ਜਾ ਕੇ ਰਾਸ਼ਨ ਵੰਡਣਾ ਵਾ। ਤੇ ਪਾਸਟਰ ਸੁਸ਼ੀਲ ਖੁਰਾਨਾ ਜੀ ਦਾ ਹੁਕਮ ਸੀ, ਪਾਸਟਰ ਅਜੇ ਭਾਰਤੀ ਜੀ ਦਾ ਹੁਕਮ ਸੀ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਜ਼ਰੂਰ ਤੁਹਾਡੇ ਕੋਲ ਆਵਾਂਗਾ। ਹੁਣ ਰਾਸ਼ਨ ਅਸੀਂ ਕੱਲ੍ਹ ਵੰਡਣ ਜਾ ਰਹੇ ਹਾਂ, ਅੱਜ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਜਿੱਥੇ ਮੇਰਾ ਫਰਜ਼ ਬਣਦਾ ਵੀ ਆਪਣੇ ਲੋਕਾਂ ਤੱਕ ਪਹੁੰਚ ਕੇ ਉਹਨਾਂ ਦੀ ਮਦਦ ਸਹਾਇਤਾ ਕਰਨੀ, ਉੱਥੇ ਮੇਰਾ ਵੀ ਫਰਜ਼ ਬਣਦਾ ਵੀ ਜਿਹੜੇ ਮੇਰੇ ਭਾਈਚਾਰੇ ਦੇ ਮੁੱਦੇ ਜਿਹੜੇ ਰੁਕੇ ਨੇ ਕਾਫੀ ਸਾਲਾਂ ਤੋਂ, ਉਹਨਾਂ ਨੂੰ ਵੀ ਸੁਣਿਆ ਜਾਵੇ। ਸੋ ਬਹੁਤ ਜਲਦ ਪਾਸਟਰ ਸਾਹਿਬ, ਮੈਂ ਇੱਕ ਮੀਟਿੰਗ ਰੱਖਾਂਗਾ ਇੱਥੇ ਬਠਿੰਡਾ ਦੇ ਵਿੱਚ। ਇੱਥੇ ਜਿਹੜੇ ਡੀਸੀ ਸਾਹਿਬ ਹੈ ਉਹਨਾਂ ਨੂੰ ਸੱਦਾਂਗੇ, ਜਿਹੜੇ ਵੈਲਫੇਅਰ ਸੁਸਾਇਟੀਆਂ ਦੇ ਅਫਸਰ ਨੇ ਉਹਨਾਂ ਨੂੰ ਸੱਦਾਂਗੇ, ਐਸਐਸਪੀ ਸਾਹਿਬ ਨੂੰ ਸੱਦਾਂਗੇ ਔਰ ਤੁਹਾਨੂੰ ਵਿੱਚ ਬਿਠਾਵਾਂਗੇ। ਉਹਨਾਂ ਦੇ ਵਿੱਚ ਤੁਸੀਂ ਬਵੋਗੇ, ਤੁਹਾਡੇ ਜਿਹੜੇ ਮੁੱਦੇ ਰੁਕੇ ਨੇ ਮੌਕੇ ਤੇ ਹੱਲ ਕਰਾਏ ਜਾਣਗੇ। ਕਿਉਂਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਮੈਨੂੰ ਚੇਅਰਮੈਨੀ ਮਿਲੀ ਤੇ ਮੈਂ ਸੀਐਮ ਹਾਊਸ ਜਾ ਕੇ ਬੇਨਤੀ ਕੀਤੀ। ਮੈਂ ਕਿਹਾ ਜੀ, ਨਾ ਹੀ ਤੇ ਮੈਂ ਆਪਣਾ ਕੋਈ ਮੁੰਡਾ ਨੌਕਰੀ ਲਵਾਉਣਾ ਤੇ ਨਾ ਹੀ ਆਪਣਾ ਪੁੱਤ ਭਤੀਜਾ ਨੌਕਰੀ ਲਵਾਉਣਾ। ਮੈਨੂੰ ਸਿਰਫ ਆਪਣੇ ਭਾਈਚਾਰੇ ਦੇ ਕੰਮ ਚਾਹੀਦੇ, ਉਹਨਾਂ ਦੇ ਕੰਮ ਕਰ ਦਿਓ ਤੇ ਮੈਂ ਤੁਹਾਡਾ ਰਿਣੀ ਰਵਾਂਗਾ। ਸੋ ਮੇਰੇ ਲਈ ਦੁਆ ਕਰਿਓ ਕਿ ਮੈਂ ਵੱਧ ਤੋਂ ਵੱਧ ਆਪਣੀ ਕੌਮ ਦੇ ਕੰਮ ਕਰ ਸਕਾਂ ਔਰ ਜਿਹੜੇ ਮਾਈਨੋਰਟੀ ਕਮਿਸ਼ਨ ਦੇ ਵਿੱਚ ਹੋਰ ਵੀ ਵਰਗਾਂ ਦੇ ਲੋਕ ਨੇ, ਉਹਨਾਂ ਦਾ ਵੀ ਭਰੋਸਾ ਅੱਜ ਸਾਡੇ ਉੱਪਰ ਆ। ਕੱਲ੍ਹ ਮੈਂ ਮਲੇਰਕੋਟਲਾ ਦੇ ਵਿੱਚ ਗਿਆ, ਉੱਥੇ ਮੈਨੂੰ ਮੁਸਲਮਾਨ ਭਾਈਚਾਰਾ ਮਿਲਿਆ ਬਹੁਤ ਵੱਡੀ ਗਿਣਤੀ 'ਚ ਔਰ ਸਾਡੇ ਈਸਾਈ ਭਾਈਚਾਰੇ ਦੇ ਤੇ ਮੁਸਲਮਾਨ ਭਾਈਚਾਰੇ ਦੇ ਬਹੁਤ ਸਾਰੇ ਮੁੱਦੇ ਜਿਹੜੇ ਆਪਸ 'ਚ ਰਲਦੇ ਨੇ। ਜਿੱਦਾਂ ਸਾਨੂੰ ਵੀ ਕਬਰਸਤਾਨ ਚਾਹੀਦੇ ਨੇ, ਉਹਨਾਂ ਨੂੰ ਵੀ ਕਬਰਸਤਾਨ ਚਾਹੀਦੇ ਨੇ, ਸਾਨੂੰ ਕਮਿਊਨਿਟੀ ਹਾਲ ਚਾਹੀਦੇ ਨੇ, ਉਹਨਾਂ ਨੂੰ ਵੀ ਚਾਹੀਦੇ ਨੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿੱਥੇ ਮੇਰੇ ਕੋਲ ਮਸੀਹ ਭਾਈਚਾਰੇ ਦੀ ਜ਼ਿੰਮੇਵਾਰੀ ਆ, ਉੱਥੇ ਮੇਰੇ ਮੁਸਲਿਮ ਭਾਈਚਾਰੇ ਦੀ ਵੀ ਜ਼ਿੰਮੇਵਾਰੀ ਮੇਰੇ ਸਿਰ ਤੇ ਆ। ਮੇਰੇ ਜੈਨੀ ਭਾਈਚਾਰਾ ਜਿਹੜਾ, ਉਹਨਾਂ ਦੀ ਵੀ ਜ਼ਿੰਮੇਵਾਰੀ ਮੇਰੇ ਸਿਰ ਤੇ ਆ। ਬੁੱਧੀ ਭਾਈਚਾਰਾ, ਉਹਨਾਂ ਦੀ ਵੀ ਭਾਈ ਜਿਹੜੀ ਜ਼ਿੰਮੇਵਾਰੀ ਮੇਰੇ ਸਿਰ ਤੇ ਆ। ਔਰ ਇਹ ਜ਼ਿੰਮੇਵਾਰੀ ਮੈਂ ਤਾਂ ਹੀ ਨਿਭਾ ਸਕਦਾ ਜੇ ਤੁਸੀਂ ਮੇਰੇ ਪਰਮੇਸ਼ਵਰ ਦੇ ਦਾਸ ਮੇਰੇ ਲਈ ਦੁਆ ਕਰੋਗੇ। ਸੋ ਇੱਥੇ ਪਹੁੰਚਣ ਤੇ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਪਾਸਟਰ ਜੀ, ਜੋ ਤੁਸੀਂ welcome ਕੀਤਾ, ਇੱਜ਼ਤ ਮਾਨ ਸਤਿਕਾਰ, ਇਸ ਲਈ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਸਾਰੀ ਇੱਜ਼ਤ ਮਹਿਮਾ ਜਲਾਲ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਮਿਲੇ। ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।